ਅ ਬਹੁਤ ਜ਼ਿਆਦਾ ਇਨ ਐਕਸ਼ਨਸ ਦੇ ਬਾਰੇ ਹੀ ਐਕਸ਼ਨਸ ਜਨਰਲੀ ਅ ਜਿਹੜੇ આજ ਤੋਂ ਪਹਿਲਾਂ ਇਹ ਰਹੇ ਨੇ ਇਹ ਐਡਮਿਨਿਸਟ੍ਰੇਟਿਵ ਲੈਵਲ ਤੇ ਜ਼ਿਆਦਾ ਰਹੇ ਨੇ ਪਰ ਮੈਂ ਬਹੁਤ ਅ ਇਸ ਕਿ ਕਿਸੇ ਵੀ ਸਮਾਜ ਨੂੰ ਅਗਰ ਬਰਬਾਦ ਕਰਨਾ ਹੈ ਕਿਸੇ ਵੀ ਸਮਾਜ ਦੇ ਯੂਥ ਨੂੰ ਬਰਬਾਦ ਕਰਨਾ ਹੈ ਤਾਂ ਉਸ ਸਮਾਜ ਦੇ ਵਿੱਚ ਨਸ਼ਿਆਂ ਨੂੰ ਇੰਟਰੋਡਿਊਸ ਕਰ ਦਿੱਤਾ ਜਾਵੇ ਬੋਡੀ ਤੇ ਮਾਈਂਡ ਨੂੰ ਇਫੈਕਟ ਕਰਦਾ ਹੈ ਸਰੀਰ ਤੇ ਦਿਮਾਗ ਕਰਦਾ ਹੀ ਕਰਦਾ ਹੈ ਦਮਾਨ ਪੀ ਗ੍ਰਾਫ ਕਰਦਾ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 4 ਮਹੀਨਾ ਤੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਹਦਾਇਤ ਹੋਈ ਹੈ ਉਸ ਲੜੀ ਦੇ ਵਿੱਚ ਅਸੀਂ ਯੁਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ ਤੇ ਇਸੇ ਤਰੀਕੇ ਦੇ ਵਿੱਚ ਅੱਜ ਇੱਥੇ ਆਏ ਹੋਏ ਹਾਂ ਜਿੱਥੇ ਪਤਵੰਤੇ ਸੱਜਣ ਤੇ ਬਾਕੀ ਯੂਥ ਨੂੰ ਬੁਲਾ ਕੇ ਉਹਨਾਂ ਨੂੰ ਨਸ਼ਾ ਦੇ ਖਿਲਾਫ ਤੇ ਨਸ਼ਾ ਦੀ ਕੀ ਕੀ ਬੁਰਾਈਆਂ ਹਨ ਉਹਦੇ ਬਾਰੇ ਉਹਨਾਂ ਨਾਲ ਆਪਣਾ ਵਿਚਾਰ ਸਾਂਝਾ ਕੀਤਾ ਗਿਆ ਹੈ ਤਾਂ ਉਹਨਾਂ ਨੂੰ ਇਸ ਗੱਲ ਵਾਸਤੇ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਅੱਗੇ ਆਓ ਇਹ ਜਿਹੜਾ ਯੁੱਧ ਹੈ ਇਹਦੇ ਸਹਿਯੋਗ ਪਾਓ ਤਾਂ ਜੋ ਅਸੀਂ ਨਸ਼ਾ ਦੇ ਵਿਰੁੱਧ ਆਪਣੀ ਜਿੱਤ ਸਾਬਿਤ ਕਰ ਸਕੀਏ। ਪਬਲਿਕ ਵੱਲੋਂ ਕਿਹਦਾ ਸਹਿਯੋਗ ਮਿਲ ਰਿਹਾ ਹੈ? ਪਬਲਿਕ ਵੱਲੋਂ ਬਹੁਤ ਵਧੀਆ ਸਹਿਯੋਗ ਹੈ। ਅੱਜ ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਵਰਕਿੰਗ ਡੇ ਹੈ। ਫਿਰ ਵੀ ਸ਼ਾਰਟ ਨੋਟਿਸ 'ਤੇ ਇੰਨੇ ਸਾਰੇ ਲੋਕ ਹੀ ਆਏ ਸਾਡੀ ਗੱਲ ਸੁਣੇ ਤੇ ਪੁਲਿਸ ਪਬਲਿਕ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਉਹਦੇ 'ਚ ਕੋਈ ਕਮੀ ਨਹੀਂ ਹੈ। ਜਿਸ ਤਰ੍ਹਾਂ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ ਲੇਕਿਨ ਲੋਕਾਂ ਨੂੰ ਵੀ ਚਾਹੀਦਾ ਕਿ ਇਸ ਯੁੱਧ ਨਸ਼ੇ ਪ੍ਰਤੀ ਵਿੱਚ ਜਾਗਰੂਕ ਹੋਣ। ਕਿ ਜਿਆਦਾਤਰ ਲੋਕ ਜਿਹੜੇ ਨੇ ਇਹ ਜਾਗਰੂਕ ਨਹੀਂ ਹੈ ਬਿਲਕੁਲ ਠੀਕ ਹੈ ਜਿਹੜੀ ਸੰਪਰਕ ਮੀਟਿੰਗ ਹੈ ਇਹ ਹੀ ਜਾਗਰੂਕਤਾ ਲਾਣ ਵਾਸਤੇ ਹੈ ਜਿੱਥੇ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਇਹ ਗੱਲ ਦੱਸੀ ਜਾ ਰਹੀ ਹੈ ਕਿ ਇਹ ਜਿਹੜਾ ਕੈਂਪੇਨ ਹੈ ਉਹ ਸਿਰਫ ਪੁਲਿਸ ਦਾ ਨਹੀਂ ਹੈ ਪੂਰੇ ਸਮਾਜ ਦਾ ਹੈ ਉਹ ਸਮਾਜ ਦੇ ਵੀ ਸਾਰੇ ਰਹਿੰਦੇ ਨੇ ਪੁਲਿਸ ਵੀ ਰਹਿੰਦੀ ਹੈ ਪਬਲਿਕ ਵੀ ਰਹਿੰਦੀ ਹੈ ਤੇ ਸਾਰੇ ਪਬਲਿਕ ਜਦੋਂ ਵੀ ਸਾਥ ਮਿਲ ਕੇ ਆਣਗੇ ਉਦੋਂ ਇਸ ਯੁੱਧ ਦੇ ਵਿਰੁੱਧ ਅਸੀਂ ਜਿੱਤ ਹਾਸਿਲ ਕਰ ਲੈਣਗੇ ਸੰਪਰਕ ਮੀਟਿੰਗ ਇਤਹੀ ਚੱਲਦੀ ਹੈ

ਤੋ ਪੁਲਿਸ ਵੱਲੋਂ ਪੂਰਾ ਜੋਰ ਸ਼ੋਰ ਨਾਲ ਇਹ ਜਿਹੜਾ ਯੁੱਧ ਛੜਿਆ ਗਿਆ ਹੈ ਨਸ਼ਾ ਦੇ ਵਿਰੁੱਧ ਉਹਦੇ ਉੱਤੇ ਕਾਰਵਾਈ ਚ ਕੀਤੀ ਜਾ ਰਹੀ ਹੈ ਜਿਹੜੇ ਨਸ਼ਾ ਛੱਡ ਰਹੇ ਨੇ ਉਹਨਾਂ ਨੂੰ ਇਸ ਤਰ੍ਹਾਂ ਡਿਟੈਕਸ਼ਨ ਸੈਂਟਰ ਦੇ ਵਿੱਚ ਦਾਖਲ ਜਿਹੜੇ ਵੀ ਬੰਦੇ ਜਿਹੜੇ ਨਸ਼ਾ ਲੈ ਰਹੇ ਹੈ ਜੇਕਰ ਉਹ ਛੱਡਣਾ ਚਾਹੁੰਦੇ ਹੈ ਤੋ ਪੁਲਿਸ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਅੱਗੇ ਵਧੋ ਤੇ ਆਪਣਾ ਡੀ ਐਡਿਕਸ਼ਨ ਕਰਾਓ

ਕਿ ਉਹ ਆਪਣਾ ਨਸ਼ਾ ਛੱਡਣ ਵਾਸਤੇ ਤਿਆਰ ਹੋ ਤਾਂ ਜੋ ਫਿਰ ਸਮਾਜ ਦੇ ਵਿੱਚ ਚੰਗੇ ਤਰੀਕੇ ਨਾਲ ਆਪਣਾ ਜੀਵਨ ਯਾਪਨ ਕਰ ਸਕੇ